ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ Grewal Punjabi Vlogs ਤੇ ਸਵਾਗਤ ਹੈ ਸਾਰਿਆਂ ਦਾ।
ਨੀਵੇਂ ਜੋੜਾਂ 'ਚ ਹੋਏ ਵੇ ਨੇ।
ਤੁਸੀਂ ਕਹੋਗੇ ਹਨਾ ਵੀ ਕੀ ਗੱਡੀ 'ਚ ਜਾਂਦੇ, ਕਾਪੀਆਂ ਕੂਪੀਆਂ ਜਿਹੀ ਚੱਕੀ ਬੈਠੀ ਆ, ਤੇ ਇਹ ਤਾਂ ਮੈਂ ਸੌਦਾ ਪੱਤਾ ਲਿਖਦੀ ਆ। ਅਸੀਂ ਸ਼ੇਰਪੁਰ ਜਾਂਦੇ ਆ ਤੇ ਟਾਈਮ ਬਿਲਕੁਲ ਸ਼ਾਮ ਦਾ ਹੋਇਆ ਪਿਆ ਤੇ ਸਾਡੀ ਸੰਦੀਪ ਪਹਿਲਾਂ ਗਏ ਹੋਏ ਸੀਗੇ, ਸ਼ਾਮ ਜੇ ਨੂੰ ਹੀ ਸਲਾਹ ਬਣੀ ਤੇ ਰਵਨੀਤ ਤੁਸੀਂ ਇਹਦੇ ਕੂਹਣੀ ਮਾਰ ਕੇ ਗਏ ਹੋ। ਫਿਰ ਮੈਨੂੰ ਤਾਂ ਬਲੌਗ ਬਣਾਉਣਾ, ਫਿਰ ਮੈਂ ਕੀ ਕਰਾਂ, ਮੈਂ ਹਨਾ ਵੀਡੀਓ ਹੁਣ ਸਟਾਰਟ ਕਰੀ ਹੈ, ਫਿਰ ਮੈਨੂੰ ਐ ਹੁੰਦਾ ਵੀ ਕੰਟੀਨਿਊ ਰਹੇ।
ਨਹੀਂ ਨਹੀਂ,
ਇਹ ਪਹਿਲਾਂ ਗਏ ਹੋਏ ਸੀ ਤੇ ਫਿਰ ਉਹ ਹੋ ਗਿਆ, ਰਵਨੀਤ ਨੂੰ ਬੁਖਾਰ ਹੋ ਗਿਆ, ਬੁਖਾਰ ਚੜੇ ਚੜਾਏ ਸਕੂਲੋਂ ਆਈ।
ਕੁਛ ਨਹੀਂ ਹੁੰਦਾ, ਤੂੰ ਚੱਕ ਦੇ ਫੱਟੇ, ਹਾਥੀ ਲੰਘ ਜਾਂਦੇ ਨੇ, ਬੋਲਣ ਵਾਲੇ ਬੋਲਦੇ ਨੇ। ਬਸ ਤੂੰ ਹਾਥੀ ਬਣ ਕੇ ਲੰਘ ਜਾ।
ਹੁਣ ਸਾਡਾ ਸ਼ੇਰਪੁਰ ਜਾਣ ਹੋ ਗਿਆ, ਕਿਉਂਕਿ ਮੈਂ ਕਈ ਮਹੀਨਿਆਂ ਦੀ ਕਹਿਣੀ ਹੈ ਵੀ ਮੀਂਹ ਤੋਂ ਪਹਿਲਾਂ ਦੀ ਕਹਿਣੀ ਹੈ ਵੀ ਸ਼ੇਰਪੁਰ ਜਾਣਾ, ਬਹੁਤ ਸਮਾਨ ਲਿਆਉਣ ਵਾਲਾ ਹੋਇਆ ਪਿਆ। ਨਾਲੇ ਰਵਨੀਤ ਨੂੰ ਦਵਾਈ ਦਵਾ ਲਿਆਵਾਂਗੇ, ਨਾਲੇ ਲਿਆਵਾਂਗੇ ਸਮਾਨ, ਤਾਂ ਕਰਕੇ ਫਿਰ ਉੱਥੇ ਲਿਖਿਆ ਨਹੀਂ ਕੁਛ। ਮੈਂ ਕਿਹਾ ਮਾੜਾ ਮਾੜਾ ਨੋਟ ਜਾ ਕਰ ਲਾਂ, ਫਿਰ ਪਤਾ ਕੀ ਹੁੰਦਾ ਜਦ ਬਾਜ਼ਾਰ 'ਚ ਚਲੇ ਜਾਂਦੇ ਆ ਹਨਾ, ਤੇ ਜਮੀ ਦਿਮਾਗ ਐ ਜਾਣੀ ਪਲੇਨ ਹੋ ਜਾਂਦਾ, ਭੁੱਲ ਜਾਂਦੇ ਆ ਉੱਥੇ ਜਾ ਕੇ ਵੀ ਕੀ ਕੀ ਚੀਜ਼ ਲੈਣੀ ਆ। ਜੇ ਲਿਖ ਲਈਏ ਫਿਰ ਯਾਦ ਰਹਿੰਦੀ ਆ। ਮੈਂ ਕਿਹਾ ਮੈਂ ਨਾਲ ਦੀ ਨਾਲ ਵੀਡੀਓ ਸਟਾਰਟ ਕਰਨਾ। ਰਵਨੀਤ ਰਵਨੀਤ ਤਾਂ ਨਹੀਂ ਹੱਸੀ, ਉਹਦੇ ਪਾਪਾ ਹੱਸਦੇ ਸੀ ਵੀ ਇਹਨਾਂ ਨੂੰ ਐ ਹੁੰਦਾ, ਪਰ ਮੈਨੂੰ ਆਇਆ ਵੀ ਚਲੋ ਜਿਹੜਾ ਹੁਣ ਬਲੌਗ ਆ, ਜਦੋਂ YouTube ਤੇ ਪੰਗਾ ਲਿਆ ਜਿਹੜਾ ਹਨਾ, ਫਿਰ ਉਹ ਤਾਂ ਸਿਰੇ ਲਾਉਣਾ ਵੀ ਵੀਡੀਓ ਤਾਂ ਸਟਾਰਟ ਕਰਨੀ ਆ।
ਤੂੰ ਖਰੋਟ ਲੈ ਲਈ ਰਵਨੀਤ।
ਅੱਜ ਦਿਨੇ ਕੋਈ ਵੀਡੀਓ ਨਹੀਂ ਬਣੀ, ਸੰਦੀਪ ਚਲੇ ਗਏ ਤੇ ਮੈਂ ਕੰਮ ਧੰਦੇ ਕਰਦੀ ਰਹੀ ਆਪਦੇ। ਜੀ ਹੁਣ ਮੈਂ ਲਿਖ ਲਾਂ ਸਮਾਨ, ਵਧੀਆ ਬਣ ਗਿਆ, ਦੇਖ ਲਾ ਕੀ ਕੀ ਸਮਾਨ ਆ। ਇੱਕ ਤਾਂ ਪਹਿਲਾਂ ਸੌਦੇ ਵਾਲੇ ਦਾ ਲਿਖ ਲੈਂਦੇ ਆ,
ਟੱਟੀ ਵਾਲੇ ਤਾਂ ਨਿਕਲੇ।
ਤੇ ਉਹਦਾ ਹੈਗਾ ਉਹ, ਕਿਸੇ ਨੇ ਯਾਦ ਨਹੀਂ ਕਰਨਾ ਸਮਾਨ, ਜਦੋਂ ਲਿਖੂੰਗੀ ਸਾਰਾ ਮੈਂ ਲਿਖੂ, ਬਾਅਦ ਚ ਘਰੇ ਆ ਕੇ ਕਹਿਣਗੇ ਵੀ ਤੂੰ ਨੀ ਆ ਲਿਖਿਆ।
ਸੌਦੇ ਦੇ ਲਿਖ ਲੈ ਨਮਕ।
ਇੱਕ ਤਾਂ ਨਹਾਉਣ ਵਾਲੀ ਸਾਬਣ ਖਤਮ ਹੋਈ ਪਈ। ਸਮਾਨ ਲਿਖਦੇ ਲਿਖਦੇ ਮੈਂ ਇੱਥੇ ਤੱਕ ਪਹੁੰਚ ਗਈ, ਆ ਕਰ ਲਿਆ ਨੋਟ। ਫਿਰ ਇਹ ਹੁੰਦਾ ਮੈਂ ਕਿ ਚੱਲ ਯਾਦ ਰਹੂ, ਹੁਣ ਇਹ ਚੋਂ ਪਾੜ ਕੇ ਪੇਜ ਜਾਂ ਨਾ ਪਰਸ 'ਚ ਪਾ ਲੂੰਗੀ, ਫਿਰ ਕੱਢ ਕੇ ਦੇਖਿਆ ਜਾਂਦਾ। ਪਰ ਫਿਰ ਫਿਰ ਵੀ ਮੈਨੂੰ ਲੱਗਦਾ ਵੀ ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਮੈਂ ਭੁੱਲੀ ਹੋਊਂਗੀ। ਤੇ ਚੱਲ ਜਸਨੀਤ ਉੱਤਰ ਪੁੱਤ, ਇਹਨੂੰ ਜਸਨੀਤ ਨੂੰ ਵੀ ਤਾਰ ਲਓ, ਖੋਲਦੀ ਆ।
ਜਸਨੀਤ ਦਾ ਲੋਕ ਖੋਲ ਦੇ।
ਲੈ ਪੁੱਤ
ਮਾਮਾ, ਮੈਨੂੰ ਵੀ ਤਾਂ ਦੇ ਨੇ।
ਤੂੰ ਕੀ ਲਵੇਂਗਾ, ਕੀ ਲੈਣਾ?
ਮੈਨੂੰ
ਆ ਟੋਆਏ ਇੱਥੇ ਹੀ ਰੱਖ ਜਾ। ਚਲੋ ਚਲੋ।
ਮੈਂ ਬਹਿਮ ਰਹਿੰਦਾ ਵੀ ਚਾਬੀ ਬਾਹਰੇ ਆ ਗਈ।
ਪਤਾ।
ਆ ਜਾ ਪੂਤ, ਆ ਜਾ।
ਲਓ ਜੀ, ਸ਼ਾਪਿੰਗ ਕਰਦੇ ਕਰਦੇ ਹੁਣ ਆ ਗਏ ਭਾਂਡੇ ਵਾਲੀ ਦੁਕਾਨ 'ਚ, ਕੁਛ ਸਮਾਨ ਖਰੀਦ ਲਿਆ ਤੇ ਉੱਥੇ ਭੀੜ ਵਾਲੀ ਸੀ ਉਹ ਸ਼ਾਪ ਤੇ, ਪੂਰੇ ਹੁਣ ਕੋਈ ਨਹੀਂ ਸੀ ਹੈਗਾ। ਮੈਂ ਕਿਹਾ ਚਲੋ ਵੀਡੀਓ ਬਣਾ ਲਾ।
ਓਏ ਪਾ ਦੇ ਝੋਲੇ ਚ ਆ ਤਾਂ ਪਾਊ ਦੇ ਝੋਲੇ ਚ ਕੀ ਨੇ।
ਆਹ ਦੇਖੋ ਜੀ ਭਾਂਡੇ, ਇੱਧਰ ਹੈਗੇ ਨੇ ਪਿੱਤਲ ਦੇ, ਆਹ ਸਾਰੇ ਪਿੱਤਲ ਦੇ, ਤੇ ਇਹ ਇੱਧਰ ਸਟੀਲ ਦੇ, ਕਿੰਨੀਆਂ ਡੁੱਲੂ ਦੁਕਾਨਾਂ ਸਜਾਈਆਂ ਹੋਈਆਂ ਨੇ, ਕਿਉਂਕਿ ਹੁਣ ਤਿਉਹਾਰਾਂ ਦੇ ਦਿਨਾਂ 'ਚ ਉਹ ਚੱਲਦਾ। ਉਹ ਪਲਾਸਟਿਕ ਦਾ ਸਮਾਨ ਹੈ ਉੱਧਰ, ਬਾਲਟੀ ਅੱਗੇ ਬਾਲਟੀ ਹੈ, ਉਧਰ ਚਿਮਨੀਆਂ ਦੀ ਐਡ ਚੱਲਦੀ ਆ, ਉਧਰ ਸਾਰਾ ਦੂਸਰਾ ਸਮਾਨ ਆ ਕੰਪਨੀ ਵਾਲਾ। ਹੁਣ ਲੈਣੇ ਆ ਜੀ ਅਸੀਂ ਪਹਿਲਾਂ ਸਟੀਲ ਦਾ ਲੈਣੇ ਆ ਡੱਬਾ ਹਨਾ, ਲੰਚ ਬਾਕਸ। ਰਵਨੀਤ ਨੇ ਵੀ ਕੋਈ ਸਮਾਨ ਲੈਣਾ ਆਪਦਾ ਸਕੂਲ ਜਾਣ ਵਾਸਤੇ, ਕੋਈ ਡੱਬਾ ਜਾਂ ਕੁਛ ਹੋਰ।
ਚਾਰ ਵਾਲੇ ਆ ਗਏ।
ਸੇਮ।
ਹਾਂ ਹਾਂ, ਜਿਵੇਂ ਰੋਟੀ ਫੜਾਉਣੀ ਹੁੰਦੀ ਆ ਆਪਾਂ।
ਆ ਗਿਆ। ਹੋਰ ਠੀਕ ਠਾਕ ਹੋ? ਕੀ ਕਹਿੰਦਾ ਹੁਣ? ਕਹਿੰਦਾ ਗੱਡੀ ਆਉਂਦੀ ਨਹੀਂ। ਗੱਲ ਤਾਂ ਆਇਆ ਕਿਉਂ, ਇਹਨਾਂ ਦਾ ਸਿਸਟਮ ਹੋਰ ਹੁੰਦਾ, ਆਪਦਾ ਸਿਸਟਮ ਹੋਰ ਆ, ਜਿਵੇਂ ਆਪਦਾ।
ਬਸ ਉਹ ਆ ਸੋਹਣੀ, ਇਹਦੀ ਸ਼ੇਪ ਸੋਹਣੀ, ਬਸ ਇਹਦੀ ਡੱਬੀਆਂ ਥੋੜੀਆਂ ਜਿਹੀਆਂ ਛੋਟੀਆਂ ਨੇ।
ਉਹ ਗੱਲ ਤੇ ਨਾ ਜਾ ਯਾਰ ਤੂੰ, ਤੂੰ ਦੇਖ ਕੇ
ਮੈਨੂੰ ਦੇਖ ਕੇ ਲੈ ਲੈਣ ਦਾ, ਤੁਸੀਂ ਤਾਂ ਆਪਦਾ ਹੀ ਬਸ ਕਹਿਤਾ।
ਇਹ ਵੀ ਵਧੀਆ ਜੀ, ਰੋਟੀ ਤਾਂ ਪੰਜ ਜਣੇ ਦੀ ਇਹ ਵੀ ਪੈ ਜੂ
ਇਹਦੇ ਚ
ਜਾਂ ਫਿਰ ਫੇਰ ਹੋਰ ਕਰ, ਜਿਹੜਾ ਤੂੰ ਗੁਰਦੁਆਰੇ ਜਾਂ ਕਿਤੇ ਕਹਿੰਦੇ, ਫਿਰ ਆ ਛੋਟਾ ਹੀ ਲੈ ਲੈ ਬਸ, ਫਿਰ ਇਹ ਚ ਪੈ ਜਾਂਦੀ ਹੈ।
ਆਰਾਮ ਨਾਲ।
ਇਹ ਤੇ ਸਬਜ਼ੀ ਸੁਬਜ਼ੀ ਲੀਕ ਤਾਂ ਨਹੀਂ ਹੁੰਦੀ?
ਆਈ ਆਈ ਆਈ
ਇਹ ਚ ਉਹਦੇ ਨਾਲੋਂ ਘੱਟ ਚਾਂਸ ਹੋ ਜਾਂਦੇ ਨੇ ਲੀਕ ਹੋਣ ਦੇ, ਕਿ ਉਹਦੇ ਉੱਪਰ ਢੱਕਣ ਆ ਜਾਂਦਾ।
ਅੱਛਾ, ਇਹ ਚ ਜਾਨੀ ਜ਼ਿਆਦਾ ਚਾਂਸ ਨੇ।
ਮੈਂ ਇਹ ਜ਼ਿਆਦਾ
ਜੇ ਹੋਊਗੀ ਤਾਂ ਇਹ ਚ ਵੀ ਹੋਊ, ਉਹ ਚ ਵੀ ਹੋਊ, ਜਾਣੀ ਇਹ ਚ ਘੱਟ ਇਹ 'ਚ।
ਅੱਛਾ, ਤੁਸੀਂ ਐਂ ਕਹਿੰਦੇ ਵੀ ਫਿਰ ਛੋਟੇ ਹੀ ਲੈ ਲਾ।
ਫਿਰ ਛੋਟਾ ਹੀ ਲੈ ਲੈ ਇਹ, ਦੂਜਾ ਆਮ ਵੱਡਾ ਜਦੋਂ ਮੰਗ- ਆਪਾਂ ਲੈਣਾ ਉਹ ਅਲੱਗ ਲੈ ਲਾਂਗੇ ਫਿਰ। ਫਿਰ ਐਂ ਕਰ ਲੈ।
ਉਹ ਵੀ ਠੀਕ ਆ ਗੱਲ ਹਨਾ, ਤੇ ਫਿਰ ਭਾਵੇਂ ਭਾਂਡੇ ਵੀ ਸਾਂਭਣੇ ਔਖੇ ਹੋ ਜਾਂਦੇ ਨੇ।
ਹਾਂ, ਜਦੋਂ ਗੁਰਦੁਆਰਾ ਸਾਹਿਬ ਜਾਂ ਕਿਤੇ ਵੀ ਰੋਟੀ ਜਾਣੀ, ਫਿਰ ਛੋਟਾ ਹੀ ਲੈ ਲੈ ਬਸ, ਉਹ ਬਹੁਤ ਹੈ।
ਛੋਟਾ ਲੈ ਲਓ ਜੀ, ਕੋਈ ਦਿੱਕਤ ਨਹੀਂ। ਗੁਰਦੁਆਰਾ ਸਾਹਿਬ ਵਾਸਤੇ ਬਹੁਤ ਆ ਜੀ, ਕਿਤੇ ਭੇਜਣੀ
ਹਾਂ
ਹਾਂ ਹਾਂ, ਉਹੀ ਕਹਿੰਦੇ ਆ
ਹੋਵੇ।
ਹਾਂ, ਤਾਂ ਬਹੁਤ ਆ।
ਵੀਰੇ। ਹਾਂ, ਜਾਂ ਇੱਕ ਬੰਦੇ ਦੀ ਵੀ ਰੋਟੀ ਇਹ ਚ ਇੱਕ ਬੰਦੇ ਦੀ ਵੀ ਦੋ ਲੈ ਜੂ ਦੋ ਜਾਣੇ ਦੀ ਤਾਂ ਵੀ ਚੱਲ ਜੂਗਾ।
ਦੋ ਦੀ ਵੀ ਪੈ ਜੂ ਜੀ ਰੋਟੀ ਦਾ, ਦੋ ਦੀ ਦੋ ਦੀ
ਹਾਂ
ਫਿਰ ਬਾਹਲੇ ਵੱਡੇ ਸਾਂਭਣੇ ਵੀ ਔਖੇ ਨੇ।
ਹਾਂ ਆ ਜਦੋਂ ਪੰਜ ਸੱਤ ਬੰਦਿਆਂ ਦੀ ਲੋੜ ਹੈ ਉਦੋਂ ਕੱਢਿਆ ਜਾਂਦਾ, ਇਹ ਲਿਜਾ ਕੇ ਰੱਖ ਲਵੇ ਇੱਕ ਵਧੀਆ ਜੀ।
ਉਹ ਤਾਂ ਹੈਗੀ, ਉਹਦੀ ਚਾਰ ਵਾਲਾ ਮੁੰਡੇ ਤਾਂ ਜਾਂਦਾ।
ਜੂਸ ਕੱਢ ਦਿੰਦਾ ਜੂਸ।
ਸਾਰੇ ਕਾਹੇ ਦੀ ਕੱਢ ਦਿੰਦਾ।
ਆਪਣੇ ਉਹ ਹੈ ਤਾਂ ਹੈਗਾ ਆਪਣੇ ਉਹ ਮਸ਼ੀਨ।
ਹਾਂ ਹਾਂ, ਇਹਦਾ ਕਿਤੇ ਬਾਹਰ
ਉਹ ਕੜਾਈ ਉਹ ਕਾਹਦੇ ਵਾਸਤੇ ਵੀਰੇ? ਉਹ ਜਿਹੜੀ ਉਹ ਨਿੱਕੀ ਜਿਹੀ ਕੜਾਈ, ਉਹ ਕੜਾਈ ਨਿੱਕੀ ਜਿਹੀ ਪਈ ਹੈ ਜਿਹੜੀ।
ਕਿਹੜੀ? ਉਹ ਵੈਸੇ ਸਰਵਿਸ ਵਾਸਤੇ।
ਅੱਛਾ, ਕੋਈ ਚੀਜ਼ ਸਰਵ ਕਰਨੀ।
ਹਾਂ, ਸਰਵ ਕਰਨ ਵਾਸਤੇ।
ਦੇਖਿਓ ਕਿੰਨੀ ਪਿਆਰੀ ਲੱਗਦੀ ਆ।
ਜਿਹੜੀ ਆ ਵੈਰੀ ਗੁੱਡ ਹੈ।
ਆਹ ਛੋਟੀ ਜਿਹੀ ਆ ਇਹ, ਪਿੱਤਲ ਦੀ ਆ।
ਲੈ ਲੈ, ਕਿੰਨੇ ਦੀ ਹੈ?
ਬਸ ਆਪਣੇ ਕਿਹੜਾ ਡਾਈਨਿੰਗ ਟੇਬਲ ਲੱਗਿਆ ਹੋਇਆ, ਆਪਣੇ ਤਾਂ ਥਾਲਾਂ 'ਚ ਹੀ ਸਰਵ ਹੁੰਦੀ ਆ।
ਲੱਗ ਜੂ, ਲਾ ਲਾ। ਉਹ ਤਾਂ ਆਪਦੇ ਹੱਥ ਹੈ ਲਾਉਣਾ ਤਾਂ।
ਤੁਸੀਂ ਤਾਂ ਹੁਣ ਲੰਚ ਬਾਕਸ ਮਸਾਂ ਲੈ ਕੇ ਦਿੱਤਾ, ਟਿਫਨ।
ਨਹੀਂ, ਐ ਨਹੀਂ ਕਹਿੰਦੇ ਵੀ ਲਵਾਉਣਾ ਤਾਂ ਆਪਦੇ ਹੱਥ ਹੈ, ਕੁਛ ਲਵਾ ਲੈ, ਇਹ ਕੀ ਆ।
ਨਹੀਂ, ਹੱਥ ਤਾਂ ਆਪਦੇ ਆ। ਲਓ ਜੀ, ਸੌਦਾ ਲੈਨੇ ਆ, ਸੌਦੇ ਵਾਲੀ ਸ਼ਾਪ ਤੇ ਆ ਗਏ।
ਪੱਕੇ ਆਉਣੇ ਆ ਇਸ ਦੁਕਾਨ ਤੇ ਆਪਾਂ, ਐਂ ਦੱਸ ਵੀ ਜਦੋਂ ਵੀ ਸਮਾਨ।
ਹਾਂ ਹਾਂ ਤੁਸੀਂ ਦੱਸ ਦਿਓ।
ਹਾਂਜੀ, ਅਸੀਂ ਇਹ ਅੰਕ- ਇਸੇ ਦੁਕਾਨ ਤੇ ਪੱਕੇ ਆਉਣੇ ਆ, ਜੋ ਵੀ ਸਮਾਨ ਸੌਦਾ ਪੱਤਾ ਅਸੀਂ ਲੈਣਾ ਹੁੰਦਾ ਹੈ, ਤਾਂ ਅਸੀਂ ਇਸ ਦੁਕਾਨ ਤੋਂ ਹੀ ਲੈ ਕੇ ਜਾਂਦੇ ਆ।
ਜਸਨੀਤ ਦੱਸ ਦੋ।
ਸੋਨੀ ਦੀ ਦੁਕਾਨ ਹੈ ਇਹ।
ਬੱਗੂ ਰਾਮ ਜੀ, ਰਾਮ ਰਾਮ ਜੀ। ਇੱਕ ਸੌ ਪੰਦਰਾਂ ਕਿੰਨੀ ਦੇ ਦਾਂ? ਇੱਕ ਬੁੱਢਾ ਦੇ ਦਾਂ।
ਇਹ ਕੱਟ ਕੇ
Payment successful. One thousand nine hundred forty rupees received through P N B Q R.
ਦੀਦੀ, ਮੇਰੀ ਇਹ ਟੱਕ ਪਾਈ, ਮੇਰੀ ਇਹ ਟੱਕ ਪਾਈ।
ਹੋ ਗਈ ਜੀ।
ਕੋਈ ਨਹੀਂ, ਆ ਗਈ।
ਤੂੰ ਡਾਕਟਰ ਡਾਕਟਰ ਟੀਕਾ ਲਾ ਦੂਗਾ, ਠੀਕ ਹੈ? ਟੀਕਾ ਪਤਾ ਕਿਵੇਂ ਲਾਉਂਦੇ ਨੇ ਉਹ?
ਹੁਣ ਅਸੀਂ ਡਾਕਟਰ ਦੇ ਆ ਗਏ ਤੇ ਪਹਿਲਾਂ ਭੀੜ ਬਹੁਤ ਸੀ ਤੇ ਅਸੀਂ ਸਮਾਨ ਖਰੀਦ ਲਿਆ, ਸਾਰਾ ਲਿਆ ਕੇ ਆ ਰੱਖ ਲਿਆ।
ਇਹ ਕਿੰਨੇ ਦਾ ਆਇਆ?
ਗੱਡੀ ਸਾਡੀ ਉੱਧਰ ਖੜੀ ਆ ਤੇ ਹੁਣ ਸਾਨੂੰ ਆਇਆ ਵੀ ਦਵਾਈ ਲੈ, ਰਵਨੀਤ ਨੂੰ ਦਵਾਉਣੀ ਸੀ ਦਵਾਈ, ਰਵਨੀਤ ਲੁੱਕ ਗਈ।
ਚਲ ਹੀ ਲੈ। ਕੀ ਹਾਲ ਹੈ ਵੀਰੇ?
ਹੁਣ ਅਸੀਂ ਇੱਥੇ ਆ ਗਏ। ਜਸਮੀਤ ਨੂੰ ਬਿਸਕੁਟ ਖਾਣ ਦਾ ਲੱਗਿਆ ਪਿਆ।
ਮੈਂ ਦੀਦੀ ਇਹ ਗੋਲ ਕੇ
ਨਹੀਂ, ਇੱਥੇ ਨਹੀਂ ਖਾਣਾ ਕੁਛ, ਇੱਥੇ ਨਹੀਂ ਖਾਣਾ ਪੁੱਤ ਕੁਛ।
ਡਾਕਟਰ ਟੀਕਾ ਲਾ ਦੂ।
ਬਾਬਾ ਗੋਲ।
ਲਓ ਜੀ, ਸੌਦਾ ਪੱਤਾ ਸਾਰਾ ਲੈ ਲਿਆ। ਹੁਣ ਅਸੀਂ ਲੈਂਦੇ ਨੇ ਹੋ ਗਿਆ, ਮੋਟਰਸਾਈਕਲ ਵਾਲਾ ਭਾਈ ਆ ਗਿਆ। ਹਨੇਰਾ ਹੋ ਗਿਆ ਤੇ ਹਨੇਰਾ ਹੋਇਆ ਪਿਆ। ਸ਼ਾਮ ਦੇ ਨੂੰ ਸਾਡਾ ਬਣਿਆ ਵੀ ਸਵੇਰੇ ਦੁਪਹਿਰਾ ਚਲੋ ਜਾਂਦਾ ਹੋਊਗਾ।
ਉਸ ਤੋਂ ਬਾਅਦ ਦੀਵਾਲੀ ਵੇਲੇ ਆਵਾਂਗੇ।
ਦੇਖ ਲਓ, ਸਾਡਾ ਇੰਨਾ ਹੋਆ ਵੀ ਅਸੀਂ ਹੁਣ ਸ਼ੇਰਪੁਰ ਆਉਣ ਦਾ,
ਦੀਦੀ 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 ਪਾਣੇ ਬੈਠੀ ਆ।
ਕਿਉਂਕਿ ਸਾਨੂੰ ਲੈ ਕੇ ਨਹੀਂ ਆਉਂਦੇ, ਘੱਟ ਲੈ ਕੇ ਆਉਂਦੇ ਨੇ ਸ਼ੇਰਪੁਰ ਰਵਨੀਤ ਦੇ ਪਾਪਾ। ਕਹਿੰਦੇ ਬਸ ਸਮਾਨ ਸਮੂਨ ਫਿਰ ਲੈ ਜਾਂਦੇ ਨੇ ਆਪ ਹੀ। ਹੁਣ ਅੱਜ ਰਵਨੀਤ ਦੀ ਦਵਾਈ ਕਰਕੇ ਆ ਗਏ ਤੇ ਮੈਨੂੰ ਐ ਸੀਗਾ, ਇੱਕ ਮੈਨੂੰ ਉਹ ਟਿਫਨ ਦਾ ਸੀ ਵੀ ਟਿਫਨ ਲੈਣਾ ਤੇ ਫਿਰ ਰੋਟੀ ਭੇਜਣੀ ਹੁੰਦੀ ਜਦੋਂ, ਫਿਰ ਬਹੁਤ ਔਖਾ ਹੋ ਜਾਂਦਾ ਹਨਾ ਵੀ ਉਹ ਕਰਨਾ ਟਿਫਨ ਵੀ ਨਾ ਮੈਨੂੰ ਔਖਾ ਸੀਗਾ। ਤੇ ਚਲੋ ਉਹ ਚੀਜ਼ ਬਣ ਗਈ ਵਧੀਆ, ਅੱਜ ਤਾਂ ਹੀ ਆਏ ਆ।
ਮੈਂ ਵਗਣਾ ਪਾਪਾ ਕੋਲ।
ਨਾ ਪੁੱਤ, ਹੁਣ ਤੈਂ ਕੀ ਕਰਨ ਜਾਣਾ? ਲਾਈਟਾਂ ਪੈਂਦੀਆਂ ਨੇ, ਉਹ ਲੈ ਆਉਣਗੇ ਸਮਾਨ। ਦੇਖ ਕਿੰਨੀ ਟ੍ਰੈਫਿਕ ਲੰਘਦੀ ਹੈ ਉਰੋਂ ਦੀ, ਦੇਖ ਲਾ। ਸੜਕ ਜਮਾ ਨੀ ਨਾਲ ਲਾਈਟਾਂ ਪੈਂਦੀਆਂ ਨੇ। ਲਓ ਜੀ, ਪਹੁੰਚ ਗਏ ਘਰੇ ਅਸੀਂ ਤੇ ਹੁਣ ਕੱਢਦੇ ਆ ਸਮਾਨ
ਚਲੋ ਬਈ ਬੱਚਿਓ, ਤਾਰ ਤਾਂ ਜਸਨੀਤ ਆ ਜਾ, ਤੈਨੂੰ ਤਾਰਾਂ ਖੋਲੇ। ਆਹ ਖੋਲੇ ਦਾ ਬਲੌਕ ਜਾ ਕਿੱਥੇ ਤੈਂ ਤਾਰ ਲਿਆ ਜਸਨੀਤ?
ਬੱਚਿਆਂ ਨੂੰ ਕੱਢਦੇ ਆ। ਹਾਂਜੀ,
ਜਸਨੀਤ ਕਿੱਥੇ ਐ? ਉਹ ਆ ਆ ਗਿਆ ਤਾਂ ਭੱਜਿਆ ਵਾਲਾ ਗੇਟ ਲਾ ਲਈ।
ਉਧਰ ਲਾਇਓ।
ਜਸਨੀਤ, ਤੇਰੇ ਕੋਲੇ ਕੀ ਹੈ?
ਮੇਰੇ ਕੋਲੇ ਚੱਕੋ ਪਾਈਪ ਹੈ, ਚੱਕੋ ਪਾਈਪ ਹੈ।
ਹਾਂ, ਇੱਧਰ ਆ ਕੇ ਦੱਸ, ਮੇਰੇ ਕੋਲੇ ਆ। ਉੱਧਰ ਦੇਖ ਕੀ ਹੈ, ਕੀ ਹੈ ਤੇਰੇ,
ਐਟਨ ਮੰਮਾ ਹੈ।
ਕੀ ਹੈ ਤੇਰੇ ਕੋਲੇ ਪੁੱਤ?
ਚੱਕੋ ਪਾਈਪ।
ਇਹ ਉਹ ਕੀ ਹੁੰਦਾ? ਕਿੰਨੇ ਦਾ ਆਇਆ ਇਹ?
ਉਹ ਤੋੜ ਪਏ ਹੋ।
ਲੈ ਰਵਨੀਤ, ਸਮਾਨ ਲਾ ਲਓ ਇਹ।
ਡਿੱਗੀ ਚ ਬਾਹਲਾ ਸਮਾਨ ਲਾਉਣੇ ਆ,
ਹਾਂ, ਖੋਲ ਲਓ, ਲਹਾ ਦਿੰਦੀ ਹਾਂ ਮੈਂ। ਲਓ ਜੀ, ਹੁਣ ਸਮਾਨ ਕੱਢਦੇ ਆ।
ਚੱਕੀ ਚੱਕੀ ਚ ਬਾਹਲਾ ਸਮਾਨ ਹੈ।
ਦੀ ਬਾਈ ਦੋ।
ਤੇ ਜਸਨੀਤ, ਤੂੰ ਤਾਂ ਇੱਧਰ ਹੋ ਜਾ।
ਚੱਲ ਦਿਖਾ ਮੈਨੂੰ ਕਰ ਲਵਾ।
ਰਵਨੀਤ, ਤੇਰੀ ਦਵਾਈ, ਉਹ ਦਵਾਈ ਚੱਕ ਲਈ ਸੀ ਉੱਥੋਂ?
ਇਹ ਤਾਂ ਤੁਹਾਨੂੰ ਪਤਾ ਹੈ।
ਚੱਕੀ ਹੋਈ ਹੋ ਹੋਣਾ, ਮੈਨੂੰ ਨਹੀਂ ਪਤਾ।
ਉੱਥੋਂ ਮੈਂ ਤਾਂ ਆ ਗਈ ਸੀ ਉਦੋਂ ਝਾੜੂ ਲੈਣ। ਹਾਂ, ਉੱਥੇ ਡਾਕਟਰ ਵਾਲੇ ਸੋਫੇ ਤੇ ਉੱਥੇ ਆਪਾਂ ਸਾਰਾ ਸਮਾਨ ਰੱਖਤਾ ਸੀਗਾ।
ਫਿਰ ਉੱਥੇ ਤਾਂ ਕਿਹਨੇ ਛੱਡੀ ਹੋਊ? ਨਹੀਂ ਆ ਕਿ ਨਵੀਂ ਗੱਲ ਜੀ ਕਰ।
ਹਾਂ, ਕਰ ਲਓ ਕੁਛ ਥੋੜਾ ਵੀਡੀਓ ਜਿਹੀ ਬਣਾਈ ਜਾਂਦੇ ਆ ਮੂਵੀ।
ਚਲ ਆਪਾਂ ਵੀ ਹੁਣ ਸੌਦਾ ਪੱਤਾ ਲਿਆਏ, ਸੌਦੇ ਫਰੂਟ ਫਰੂਟ ਚੱਕ ਲਿਆਏ।
ਉਹ ਮੈਨੂੰ ਤਾਂ ਝਾੜੂ ਬਿਨਾਂ, ਜਾਲੇ ਜੂਲੇ ਲਾਉਣ ਵਾਲੇ ਬਿਨਾਂ ਬਹੁਤ ਔਖਾ ਸੀਗਾ।
ਝਾੜੂ ਹਾਂ ਮਾਰਦੇ ਚੱਕ ਝਾੜੂਆਂ ਦਾ।
ਬਹੁਤ, ਜਿਵੇਂ ਭੁੱਖੇ ਨੂੰ ਪਾਣੀ ਨਹੀਂ ਮਿਲਦਾ ਹੁੰਦਾ, ਐ ਮਿਲਦਾ। ਮੈਂ ਝਾੜੂ ਜੇ ਤੁਹਾਨੂੰ ਦਿਖਾਵਾਂ, ਇੰਨਾ ਨਿੱਕਾ ਜਿਹਾ ਹੋਇਆ ਪਿਆ ਝਾੜੂ ਦਾ।
ਰਵਨੀਤ ਦੀਆਂ ਬੁੱਕ, ਇੱਕ ਰਵਨੀਤ ਦੀਆਂ ਬੁੱਕਸ ਲਿਆਂਦੀਆਂ ਯਾਰ।
ਆ ਗਈ ਦਵਾਈ
ਰਵਨੀਤ, ਰਜਿਸਟਰ ਬੜੇ ਮਹਿੰਗੇ ਨੇ ਇਹ, ਦੋ ਰਜਿਸਟਰ ਛੇ ਸੌ ਦੇ ਆ।
ਦੀਦੀ ਮੇਰਾ ਲਾਲਾ।
ਵੱਡੇ ਦੋ ਰਜਿਸਟਰ ਛੇ ਸੌ ਦੇ ਨਹੀਂ ਹੈਗੇ, ਪੈਨ ਪੈਨਸਲ ਆਹ ਹਾਈਲਾਈਟਰ ਡੇਢ ਸੌ
ਹਾਂ ਹਾਂ ਹਾਂ
ਦੀਦੀ ਮੇਰਾ ਲਾ।
ਰੁਪਏ ਦੇ ਉਹ ਨੇ ਦੋਨੇ ਰਜਿਸਟਰ।
ਹੂੰ
ਭਾਈ, ਇਹਦਾ ਰਿਵਾਲਵਰ ਦੇ ਦਿਓ, ਇਹ ਤਾਂ ਬਹੁਤ ਉੱਥੇ ਰਾਹ 'ਚ।
ਇਹ ਤਾਂ
ਕਾਹਦੀ ਚ ਹੈ
ਮੈਂ ਇੱਕ ਲਿਫਾਫੇ ਜਿਹੇ ਚ ਪਾਤਾ ਸੀ।
ਇਹ ਚ ਆ ਇਹ ਚ।
ਇਹ? ਕੇਲੇ ਵੀ ਲੈ ਜਾ ਅੰਦਰ ਹੀ।
ਇਹ ਰਸੋਈ ਵਾਲਾ ਸਮਾਨ ਆ, ਰਸੋਈ ਵਾਲਾ ਰਸੋਈ 'ਚ ਰੱਖ ਦੋ, ਸਬਜ਼ੀਆਂ ਵੀ ਰਸੋਈ 'ਚ ਰੱਖ ਦਿੰਦੇ ਆ।
ਆਹ ਸਬਜ਼ੀਆਂ ਨੇ ਯਾਰ। ਹੋਰ ਕੀ ਹੈ ਗੱਡੀ 'ਚ?
ਜਸਨੀਤ, ਹੁਣ ਆ ਬਾਕੀ ਰਹਿਣੀ ਸੀ।
ਹੁਣ ਇਹ ਜਿੰਦਾ ਖੋਲ ਵੀ।
ਟੀਵੀ ਲਾ ਦਿੰਨੀ ਆ, ਸਮਾਨ ਸਾਂਭ ਲਈਏ। ਜਸਨੀਤ ਤਾਂ ਹੁਣ ਸਰ ਕਹਿੰਦੀ, ਮੰਮਾ ਮੇਰਾ ਟੀਵੀ ਲਾ ਦੋ। ਟੀਵੀ ਮੂਹਰੇ ਸੱਜ ਕੇ ਬੈਠ ਗਈ।
ਲਾਓ ਪੁੱਤ।
ਏਸੀ ਤਾਂ ਮੈਂ ਲਾਤਾ।
ਵਧੀਆ, ਮੈਂ ਝੂਠ ਨਹੀਂ ਬੋਲਦਾ ਹੁੰਦਾ ਪੁੱਤ ਮੈਂ।
ਲਓ ਜੀ, ਪਹੁੰਚ ਗਏ।
ਸੋਹਣਿਆ ਮੇਰਾ ਬੁਲਬੁਲਿਆ ਜਿਹਾ।
ਅਹ ਇਹਦਾ ਚੌਕੋ ਪਾਈ ਖੋਲ ਦੋ ਭਾਈ।
ਕੀ ਇੱਧਰ ਜਾ ਲਿਆ, ਖੋਲਾਂ ਪੁੱਤ ਚੌਕੋ ਪਾਈ ਤੇਰਾ। ਇਹਦਾ ਇੱਕ ਰਹਿ ਗਿਆ ਇੰਨੇ ਦੇ।
ਲਓ ਜੀ। ਹੁਣ ਰੋਟੀ ਕੌਣ ਕੌਣ ਖਾਊ? ਅਸੀਂ ਖਾਧਾ ਤਾਂ ਉੱਥੇ ਕੁਛ ਨਹੀਂ,
ਆ ਗਈ ਸਾਰੇ।
ਮੈਂ ਤਾਂ ਖਾਣੀ ਐ।
ਤੇ ਇਹ ਖਾਵਾਂਗੇ।
ਪਾਣੀ ਪੀਓ ਪਹਿਲਾਂ ਤਾਂ।
ਪਾਣੀ, ਹਾਂ, ਪਾਣੀ ਮੈਂ ਬਰਫ਼ ਪਾ ਕੇ ਗਈ ਸੀ ਜਾਂਦੀ ਹੋਈ।
ਚੱਲ ਪੁੱਤ, ਪੀਏ ਪਾਣੀ।
ਮੈਨੂੰ ਵੀ ਲਿਆ ਦਿਓ ਕੱਪ, ਮੈਂ ਕੱਪੜੇ ਕੁੱਪੜੇ ਚੇਂਜ ਕਰਦੀ ਆ।
ਮੰਮਾ, ਮੇਰਾ ਟੀਵੀ ਲਾ ਤੂੰ।